ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਵੀ ਐਪੀਸੋਡ ਦੇ ਵਿੱਚ ਗੱਲਾਂ ਕਹੀਆਂ ਜਾਣਗੀਆਂ, ਉਹਨਾਂ ਦਾ ਮਕਸਦ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਵੀ ਗਲਤ ਸਾਬਤ ਕਰਨਾ ਨਹੀਂ ਹੈ। ਇਹ ਸਿਰਫ ਕੁਝ ਸਵਾਲ ਨੇ ਜਿਹੜੇ ਮੈਨੂੰ ਲੱਗਦਾ ਹੈ ਕਿ ਪੁੱਛੇ ਜਾਣੇ ਚਾਹੀਦੇ ਨੇ ਜਾਂ ਜਿਨ੍ਹਾਂ ਤੇ ਚਰਚਾ ਹੋਣੀ ਚਾਹੀਦੀ ਹੈ। ਬਸ ਇਸ ਵੀਡੀਓ ਦਾ, ਇਸ ਸਾਰੀ ਵਿਸ਼ਲੇਸ਼ਣ ਦਾ ਮੁੱਖ ਮਕਸਦ ਇਹੀ ਹੈ ਕਿ ਆਪਾਂ ਚਰਚਾ ਕਰੀਏ, ਆਪਾਂ ਸਵਾਲਾਂ ਦੇ ਜਵਾਬ ਲੱਭੀਏ। ਕੱਲ ਜਦੋਂ ਆਮ ਆਦਮੀ ਪਾਰਟੀ ਦੀ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦਾ ਮੰਚ ਸਜਿਆ ਸੀ, ਤਾਂ ਸਾਰੀਆਂ ਪਾਰਟੀਆਂ ਦੇ ਨੇਤਾ ਇਕੱਠੇ ਬੈਠ ਕੇ ਇੱਕ ਸੁਰ ਦੇ ਵਿੱਚ ਇੱਕੋ ਹੀ ਗੱਲ ਆਖ ਰਹੇ ਸੀ ਕਿ ਪੰਜਾਬ ਧੱਕਾ ਨਹੀਂ ਸਹਿੰਦਾ, ਪਿਆਰ ਨਾਲ ਭਾਵੇਂ ਸਾਡੀ ਜਾਨ ਲੈ ਲਵੋ, ਪਰ ਧੱਕੇ ਦੇ ਨਾਲ ਅਸੀਂ ਇੱਕ ਬੂੰਦ ਵੀ ਨਹੀਂ ਦੇਵਾਂਗੇ। ਉਸੇ ਸਾਹ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਸ਼ੁਰੂ ਤੋਂ ਹੀ ਪੰਜਾਬ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ, ਕੇਂਦਰ ਹਮੇਸ਼ਾ ਹੀ ਪੰਜਾਬ ਦੇ ਨਾਲ ਧੱਕਾ ਕਰਦਾ ਆ ਰਿਹਾ ਹੈ, ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਧੱਕਾ ਹਮੇਸ਼ਾ ਪੰਜਾਬ ਨਾਲ ਹੁੰਦਾ। ਮਨ ਦੇ ਵਿੱਚ ਸਵਾਲ ਉੱਠਿਆ ਬਈ ਇਹ ਤਾਂ ਵਿਰੋਧਾਭਾਸ ਹੈ, ਜੇ ਅਸੀਂ ਧੱਕਾ ਸਹਿੰਦੇ ਨਹੀਂ ਫੇਰ ਹੁੰਦਾ ਕਿਵੇਂ ਰਿਹਾ? ਦੋਵਾਂ ਦੇ ਵਿੱਚੋਂ ਸੱਚ ਕਿਹੜਾ ਹੈ? ਲੇਕਿਨ ਲੋਕੀ ਦੋਵਾਂ ਨੂੰ ਹੀ ਸੱਚ ਮੰਨੀ ਜਾਂਦੇ ਨੇ, ਤਾਂ ਅਜਿਹਾ ਕਿਉਂ ਹੈ? ਲੋਕ ਵੀ ਸਵਾਲ ਕਿਉਂ ਨਹੀਂ ਪੁੱਛ ਰਹੇ? ਕੀ ਇਹ ਵਰਤਾਂਤ ਹੁਣ ਸਿਰਜਿਆ ਗਿਆ ਹੈ ਜਾਂ ਪੁਰਾਣੇ ਸਮੇਂ ਤੋਂ ਹੀ ਅਜਿਹਾ ਹੋ ਰਿਹਾ ਹੈ? ਤੇ ਜੇ ਹਾਂ, ਇਹ ਪੁਰਾਣੇ ਸਮੇਂ ਤੋਂ ਹੀ ਹੋ ਰਿਹਾ ਹੈ, ਤਾਂ ਇਸ ਦੇ ਪਿੱਛੇ ਕਾਰਨ ਕੀ? ਇਹ ਸਾਰੇ ਸਵਾਲ ਨੇ ਜਿਨ੍ਹਾਂ ਦੇ ਉੱਤਰ ਸਮਝਣ ਦੀ ਇਸ ਐਪੀਸੋਡ ਦੇ ਵਿੱਚ ਆਪਾਂ ਚਰਚਾ ਕਰਾਂਗੇ। ਪਿਛੋਕੜ ਤੋਂ ਜੇ ਸ਼ੁਰੂ ਕਰਦੇ ਹਾਂ ਤਾਂ ਸਵਾਲ ਬਹੁਤ ਨੇ। ਹੁਣ ਸਿੱਖ ਰਾਜ ਦੀ ਗੱਲ ਕਰੀਏ, ਜੇ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਤਾਂ ਕੀ ਮਹਾਰਾਜਾ ਰਣਜੀਤ ਸਿੰਘ ਹੀ ਸਿੱਖਾਂ ਦਾ ਇਕਲੌਤਾ ਰਾਜਾ ਸੀ, ਪਹਿਲਾ ਵੀ ਤੇ ਆਖਰੀ ਵੀ? ਜੇ ਇਹ ਸੱਚ ਹੈ ਤਾਂ ਫਿਰ ਬੰਦਾ ਸਿੰਘ ਬਹਾਦਰ ਕੌਣ ਸੀ? ਕੀ ਉਸਨੇ ਜ਼ਮੀਨਾਂ ਦੇ ਮਾਲਕਾਨਾ ਹੱਕ ਕਿਸਾਨਾਂ ਨੂੰ ਨਹੀਂ ਦਿੱਤੇ? ਕੀ ਗੁਰੂਆਂ ਦੇ ਨਾਮ ਤੇ ਸਿੱਕੇ ਨਹੀਂ ਜਾਰੀ ਕੀਤੇ ਗਏ? ਤੇ ਜੇ ਰਾਜੇ ਪ੍ਰਸ਼ਾਸਨਿਕ ਸੁਧਾਰ ਜਾਂ ਪ੍ਰਸ਼ਾਸਨਿਕ ਫੈਸਲੇ ਨਹੀਂ ਲੈਂਦੇ, ਆਪਣੀ ਹਕੂਮਤ ਦੇ ਨਾਮ ਤੇ ਸਿੱਕੇ ਨਹੀਂ ਜਾਰੀ ਕਰਦੇ, ਤਾਂ ਫਿਰ ਕੌਣ ਕਰਦਾ? ਕੀ ਇਸ ਲਈ ਇਸ ਵਿਸ਼ੇ ਬਾਰੇ ਅਸੀਂ ਗੱਲ ਨਹੀਂ ਕਰਦੇ ਕਿ ਬੰਦਾ ਸਿੰਘ ਬਹਾਦਰ ਦਾ ਜਿਹੜਾ ਕਾਰਜਕਾਲ ਹੈ ਉਹ ਬਹੁਤ ਛੋਟਾ ਸੀ, ਮਹਿਜ ਪੰਜ ਕੁ ਸਾਲ ਦਾ, ਤੇ ਜਾਂ ਫਿਰ ਬੰਦਾ ਸਿੰਘ ਬਹਾਦਰ ਤੇ ਕਈ ਦੋਸ਼ ਵੀ ਲਗਾਏ ਜਾਂਦੇ ਨੇ, ਇਸ ਲਈ ਅਸੀਂ ਉਸ ਦਾ ਇਹਨਾਂ ਰੂਪ ਦੇ ਵਿੱਚ ਜ਼ਿਕਰ ਨਹੀਂ ਕਰਦੇ। ਇਸ ਤੋਂ ਬਾਅਦ ਸਾਨੂੰ ਦੱਸਿਆ ਜਾਂਦਾ ਹੈ ਕਿ ਸਿੱਖ ਜਿਹੜੇ ਨੇ ਉਹ ਮਿਸਲਾਂ ਦੇ ਰੂਪ ਦੇ ਵਿੱਚ ਵੰਡੇ ਹੋਏ ਸੀ, ਵੱਖ-ਵੱਖ ਮਿਸਲਾਂ ਸੀ ਜਿਨ੍ਹਾਂ ਦਾ ਸਿੱਖ ਹਿੱਸਾ ਸੀ। ਤੇ ਫਿਰ ਕੀ ਜਿਹੜੀ ਫੁਲਕੀਆਂ ਮਿਸਲ ਸੀ ਉਹ ਮਿਸਲ ਨਹੀਂ ਸੀ, ਜਾਂ ਉਹ ਮਿਸਲ ਸੀ ਪਰ ਉਹ ਸਿੱਖ ਨਹੀਂ ਸੀ? ਕੀ ਬਾਬਾ ਆਲਾ ਸਿੰਘ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੱਕ ਸਿੱਖ ਨਹੀਂ ਹਨ? ਇਹਨਾਂ ਨੂੰ ਸਿੱਖ ਨਹੀਂ ਮੰਨਣਾ ਚਾਹੀਦਾ? ਕੀ ਇਹ ਅਸੀਂ ਇਸ ਲਈ ਜ਼ਿਕਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਜਿਹੜਾ ਉਹਨਾਂ ਨੂੰ ਰਾਜ ਭਾਗ ਮਿਲਿਆ ਸੀ ਜਾਂ ਜਿਹੜੇ ਰਾਜੇ ਦੇ ਖਿਤਾਬ ਅਬਦਾਲੀ ਤੋਂ ਮਿਲੇ ਸੀ, ਉਹ ਉਹਨਾਂ ਨੇ ਲੜ ਕੇ ਨਹੀਂ ਸੀ ਲਏ, ਬਲਕਿ ਨਜ਼ਰਾਨਾ ਦੇ ਕੇ ਲਏ ਸੀ। ਤੇ ਇਹ ਸਾਡੀ ਜਿਹੜੀ ਬਹਾਦਰੀ ਦਾ ਵਰਤਾਂਤ ਹੈ ਜਿਹੜਾ ਅਸੀਂ ਸਿਰਜਦੇ ਆ ਰਹੇ ਹਾਂ, ਉਸ ਨੂੰ ਸੂਟ ਨਹੀਂ ਕਰਦਾ ਜੋ ਹੁਣ ਤੱਕ ਅਸੀਂ ਪੇਸ਼ ਕਰਦੇ ਆ ਰਹੇ ਹਾਂ ਕਿ ਅਸੀਂ ਤਾਂ ਜੀ ਉਹਨਾਂ ਨਾਲ ਟੱਕਰ ਲਈ, ਲੋਹਾ ਲਿਆ, ਉਹ ਜ਼ੁਲਮ ਕਰਦਾ ਸੀ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਸੀ। ਉਹਦੇ ਵਿੱਚ ਕਿਤੇ ਫਿੱਟ ਨਹੀਂ ਬੈਠਦਾ, ਇਸ ਕਰਕੇ ਅਸੀਂ ਇਹਨੂੰ ਦਰਕਿਨਾਰ ਕਰ ਦਿੱਤਾ ਹੈ, ਇਸ ਨੂੰ ਸਾਈਡ ਤੇ ਰੱਖ ਦਿੱਤਾ ਹੈ। ਲੇਕਿਨ ਇਹ ਵੀ ਸੱਚਾਈ ਹੈ ਕਿ ਇਸ ਮਿਸਲ ਦੇ ਰਾਜਿਆਂ ਨੇ ਢਾਈ ਸੌ ਸਾਲਾਂ ਤੋਂ ਵੱਧ ਰਾਜ ਕੀਤਾ ਤੇ ਪਟਿਆਲਾ, ਨਾਭਾ, ਜੀਂਦ ਤੱਕ ਇਹ ਸਾਰੀਆਂ ਰਿਆਸਤਾਂ ਜਿੰਨੀਆਂ ਵੀ ਨੇ, ਇਹਨਾਂ ਦਾ ਪਿਛੋਕੜ ਫੁਲਕੀਆਂ ਮਿਸਲ ਦੇ ਨਾਲ ਜੁੜਦਾ ਹੈ। ਪਰ ਅਸੀਂ ਇਹਨਾਂ ਨੂੰ ਕਦੇ ਵੀ ਸਿੱਖ ਰਾਜੇ ਕਹਿ ਕੇ ਆਪਣੇ ਇਤਿਹਾਸ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ। ਕੀ ਇਹਦਾ ਇਹ ਵੀ ਕਾਰਨ ਹੋ ਸਕਦਾ ਹੈ ਕਿ ਜਿਹੜੇ ਪਟਿਆਲੇ ਦੇ ਰਾਜੇ ਸੀ ਉਹ ਅਯਾਸ਼ ਸਨ ਤੇ ਉਹ ਅੰਗਰੇਜ਼ਾਂ ਦੇ ਸਾਥੀ ਸਨ? ਉਹ ਵੀ ਜਿਹੜਾ ਸਾਡਾ ਮਾਨ ਮੱਤਾ ਵਰਤਾਂਤ ਹੈ ਜਿਹੜਾ ਅਸੀਂ ਸਿਰਜਦੇ ਆ ਰਹੇ ਹਾਂ, ਉਸ ਦੇ ਨਾਲ ਮੇਲ ਨਹੀਂ ਖਾਂਦਾ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਇਲਾਕਾ ਜਿੱਤਿਆ, ਉਹਨਾਂ ਦਾ ਰਾਜ ਬਹੁਤ ਦੂਰ ਤੱਕ ਫੈਲਿਆ ਹੋਇਆ ਸੀ, ਅਫਗਾਨਿਸਤਾਨ ਤੋਂ ਲੈ ਕੇ ਕਸ਼ਮੀਰ ਤੋਂ ਲੈ ਕੇ ਤਿੱਬਤ ਤੱਕ। ਪਰ ਇਸ ਨੂੰ ਆਪਾਂ ਸਿੱਖ ਰਾਜ ਲੈ ਕੇ ਜ਼ਰੂਰ ਕਰਦੇ ਹਾਂ, ਲੇਕਿਨ ਇਹ ਸਾਰੇ ਰਾਜ ਦੇ ਵਿੱਚ ਜਿਹੜਾ ਸਾਮਰਾਜਿਆ ਫੈਲਿਆ ਹੋਇਆ ਸੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਸੀ, ਕੀ ਉਹਦੇ ਵਿੱਚ ਸਿੱਖ ਧਰਮ ਵੀ ਓਨਾ ਹੀ ਫੈਲਿਆ ਹੋਇਆ ਸੀ? ਉਹਨਾਂ ਗਿਣਤੀ ਜਿਹੜੀ ਹੈ, ਜਿਹੜੇ ਉਹਨਾਂ ਦੇ ਲੋਕਾਂ ਦੀ ਜਿਹੜੇ ਵਸਨੀਕ ਸੀ, ਉਸ ਰਾਜ ਦੇ ਪਰਜਾ ਸੀ, ਉਹਦੇ ਵਿੱਚ ਤਾਂ ਬਹੁਤ ਗਿਣਤੀ ਮੁਸਲਮਾਨਾਂ ਦੀ ਹੀ ਸੀ। ਹੁਣ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਦੇ ਸਭ ਤੋਂ ਮਹਾਨ ਮਹਾਰਾਜੇ ਦਾ ਖਿਤਾਬ ਦਿੰਦੇ ਹਾਂ, ਅਸੀਂ ਫੁੱਲੇ ਨਹੀਂ ਸਮਾਉਂਦੇ ਕਿ ਬੀ ਬੀ ਸੀ ਦੇ ਵਿੱਚ ਕੋਈ ਇੱਕ ਪੋਲ ਹੋਈ ਸੀ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜਾ ਦੱਸਿਆ ਗਿਆ, ਤਾਂ ਅਸੀਂ ਇਹ ਇਤਿਹਾਸ ਬੱਚਿਆਂ ਨੂੰ ਕਿਉਂ ਨਹੀਂ ਪੜ੍ਹਾਉਂਦੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੀ ਉਸ ਸਮੇਂ ਦੇ ਜਿਹੜੇ ਆਮ ਰਾਜੇ ਸੀ ਉਹਨਾਂ ਵਾਂਗ ਕਈ ਵਿਆਹ ਕੀਤੇ ਹੋਏ ਸੀ, ਕਈ ਉਹਨਾਂ ਦੀਆਂ ਰਾਣੀਆਂ ਸੀ। ਮੋਰਾ ਨਾਂ ਦੀ ਤਵਾਇਫ ਦੇ ਘਰ ਉਹ ਕਈ ਕਈ ਦਿਨ ਪਿਆ ਰਹਿੰਦਾ ਸੀ, ਬਾਅਦ ਵਿੱਚ ਉਹਦੇ ਨਾਲ ਵਿਆਹ ਵੀ ਕਰਵਾ ਲਿਆ। ਜਿਹੜਾ ਅਕਾਲ ਤਖਤ ਤੇ ਆਪਾਂ ਗੱਲ ਕਰਦੇ ਹਾਂ ਕਿ ਕੋੜਿਆਂ ਦੀ ਸਜ਼ਾ ਹੋਈ ਸੀ, ਇਸੇ ਕਰਕੇ ਉਸ ਤੱਕ ਇਹ ਗੱਲ ਪਹੁੰਚੀ ਸੀ। ਇਸ ਤੋਂ ਬਾਅਦ ਇੱਥੋਂ ਤੱਕ ਕਿ ਦਰਬਾਰ ਸਾਹਿਬ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਇਸੇ ਸਮੇਂ ਹੀ ਸਥਾਪਿਤ ਕੀਤੀਆਂ ਗਈਆਂ ਜਾਂ ਸਥਾਪਿਤ ਹੋਈਆਂ।
ਸਮੇਂ ਦੇ ਬਾਕੀ ਰਾਜਿਆਂ ਵਾਂਗੂ ਹੀ ਉਹ ਪੰਡਤ ਤੋਂ ਬਿਨਾਂ ਪੁੱਛੇ ਕੋਈ ਕਦਮ ਨਹੀਂ ਸੀ ਪੁੱਟਦੇ। ਜਿਹੜੀ ਪੁੱਛਿਆ ਲਈ ਜਾਂਦੀ ਸੀ, ਜਿਹਨੂੰ ਆਪਾਂ ਜੋਤਿਸ਼ਵਾਦ ਅੱਜ ਕੱਲ੍ਹ ਕਹਿੰਦੇ ਹਾਂ, ਜੋ ਜਿਹਦਾ ਕਿ ਸਿੱਖ ਧਰਮ ਦੇ ਵਿੱਚ ਕੋਈ ਵੀ ਸਥਾਨ ਨਹੀਂ ਹੈ, ਉਹ ਪੰਡਤ ਤੋਂ ਬਿਨਾਂ ਪੁੱਛੇ ਕੁਛ ਨਹੀਂ ਸੀ ਕਰਦੇ ਸੀ। ਇਹ ਵੀ ਸੱਚ ਹੈ ਕਿ ਜਦੋਂ ਉਹ ਬਿਮਾਰ ਸੀ ਤਾਂ ਪੰਡਤਾਂ ਦੇ ਕਹਿਣ ਤੇ ਹੀ ਬਹੁਤ ਮੰਦਰਾਂ ਨੂੰ ਉਹਨਾਂ ਵੱਲੋਂ ਸੋਨਾ ਦਾਨ ਕੀਤਾ ਗਿਆ ਤਾਂ ਕਿ ਉਹ ਠੀਕ ਹੋ ਜਾਣ, ਉਹਨਾਂ ਦੀ ਸਿਹਤ ਚੰਗੀ ਹੋ ਜਾਵੇ। ਇੱਥੋਂ ਤੱਕ ਕਿ ਹੋਰ ਰਾਜਿਆਂ ਵਾਂਗ ਹੀ ਜਦੋਂ ਉਹਨਾਂ ਦਾ ਦਿਲ ਇੱਕ ਘੋੜੀ ਉੱਤੇ ਆ ਗਿਆ, ਉਹਨਾਂ ਨੂੰ ਉਹ ਘੋੜੀ ਪਸੰਦ ਆ ਗਈ, ਤਾਂ ਉਸ ਘੋੜੀ ਦੇ ਵਾਸਤੇ ਇੱਕ ਲੜਾਈ ਲੜੀ ਗਈ ਜਿਹਦੇ ਵਿੱਚ ਸੱਤਰ ਹਜ਼ਾਰ ਤੋਂ ਵੀ ਵੱਧ ਖਾਲਸਾ ਫੌਜੀ ਮਾਰੇ ਗਏ ਜੰਗ ਦੇ ਵਿੱਚ। ਇਹਨਾਂ ਵਿੱਚੋਂ ਕਿਹੜਾ ਅਜਿਹਾ ਸਿਧਾਂਤ ਹੈ ਜੋ ਕਿ ਬਾਕੀ ਰਾਜਿਆਂ ਨਾਲੋਂ ਵੱਧ ਵੱਡਾ ਸੱਚਾ ਸਿੱਖ ਮਹਾਰਾਜਾ ਰਣਜੀਤ ਸਿੰਘ ਨੂੰ ਸਾਬਤ ਕਰਦਾ ਹੈ ਜਾਂ ਬਣਾਉਂਦਾ ਹੈ? ਇਹਦੇ ਵਿੱਚ ਜੋ ਕੁਝ ਵੀ ਉਹ ਕਰ ਰਹੇ ਸੀ, ਉਹ ਇੱਕ ਆਮ ਰਾਜਿਆਂ ਵਾਂਗੂ ਆਪਣੀ ਜ਼ਿੰਦਗੀ ਵਿਚਰ ਰਹੇ ਸੀ, ਜਿਸ ਤਰੀਕੇ ਨਾਲ ਕਿ ਬਾਕੀ ਸਿੱਖ ਰਾਜੇ ਆਮ ਰਾਜਿਆਂ ਵਾਂਗੂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਸੀ, ਚਾਹੇ ਉਹਦੇ ਵਿੱਚ ਅਯਾਸ਼ੀ ਹੋਵੇ, ਚਾਹੇ ਉਹਦੇ ਵਿੱਚ ਰਾਣੀਆਂ ਹੋਣ, ਚਾਹੇ ਉਹਦੇ ਵਿੱਚ ਸਮਝੌਤੇ ਹੋਣ, ਸੰਧੀਆਂ ਹੋਣ, ਜੋ ਕੁਝ ਵੀ ਕਰ ਰਹੇ ਸੀ ਉਹ ਸਮੇਂ ਦੇ ਰਾਜਿਆਂ ਦੇ ਮੁਤਾਬਿਕ ਹੀ ਉਹ ਵਿਚਰ ਰਹੇ ਸੀ। ਫਿਰ ਉਸ ਨੂੰ ਆਪਾਂ ਇੱਕ ਧਰਮ ਦਾ ਸਭ ਤੋਂ ਵੱਡਾ ਮਹਾਰਾਜਾ ਜਾਂ ਬਾਕੀਆਂ ਨੂੰ ਉਸ ਧਰਮ ਦੇ ਨਾਲ ਨਾ ਜੋੜ ਕੇ ਦੇਖਣ ਦੀ ਇਹ ਫੈਸਲਾ ਕਿਉਂ ਲਿਆ, ਕਿਵੇਂ ਲਿਆ, ਕਿ ਇਸ ਤੇ ਸਵਾਲ ਜਿਹੜੇ ਨੇ ਉਹ ਨਹੀਂ ਪੁੱਛੇ ਜਾਣੇ ਚਾਹੀਦੇ? ਫਿਰ ਆਪਾਂ ਆਜ਼ਾਦੀ ਦੀ ਲੜਾਈ ਦੀ ਗੱਲ ਕਰਦੇ ਹਾਂ। ਆਜ਼ਾਦੀ ਦੀ ਲੜਾਈ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਸ ਗੱਲ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ। ਬਿਲਕੁਲ ਸਹੀ ਗੱਲ ਹੈ, ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਪਰ ਇਹਦੇ ਨਾਲ ਨਾਲ ਇਹ ਵੀ ਸੱਚ ਹੈ ਕਿ ਜਿਹੜੀ ਅੰਗਰੇਜ਼ਾਂ ਦੀ ਫੌਜ ਸੀ ਜੋ ਵਰਲਡ ਵਾਰ ਟੂ ਦੇ ਵਿੱਚ ਲੜੀ, ਜਿਹਦੇ ਵਿੱਚ ਭਾਰਤੀ ਸੈਨਿਕ ਸੀ, ਉਹਦੇ ਵਿੱਚ ਵੀ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਸਿੱਖ ਫੌਜੀ ਸਨ। ਉਹ ਸਿੱਖ ਫੌਜੀ ਇਸ ਲਈ ਨਹੀਂ ਸੀ ਕਿ ਉਹ ਗੱਦਾਰ ਸੀ ਜਾਂ ਕੋਈ ਦੇਸ਼ ਭਗਤ ਨਹੀਂ ਸੀ, ਬਲਕਿ ਉਹ ਇਸ ਲਈ ਸੀ ਕਿ ਜਿਹੜੇ ਪਟਿਆਲੇ ਦੇ ਜਾਂ ਬਾਕੀ ਰਾਜੇ ਸੀ, ਉਹ ਸਿੱਖ, ਉਹਨਾਂ ਦਾ ਅੰਗਰੇਜ਼ਾਂ ਦੇ ਨਾਲ ਸਮਝੌਤਾ ਸੀ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਪਰਜਾ ਸੀ, ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਸਿੱਖ ਵਸੋਂ ਸੀ, ਉਹ ਉਹਨਾਂ ਦੀ ਫੌਜ ਦੇ ਵਿੱਚ ਸ਼ਾਮਲ ਹੋਏ ਤੇ ਫੌਜ ਦੇ ਲਈ ਲੜੇ। ਲੇਕਿਨ ਇੱਥੇ ਇਹ ਵੀ ਸੱਚ ਹੈ ਕਿ ਜਿਹੜੀ ਸਾਰਾਗੜ੍ਹੀ ਦੀ ਲੜਾਈ ਹੋਈ ਸੀ, ਜਿਸ ਨੂੰ ਕਿ ਦੁਨੀਆ ਦੀ ਸਭ ਤੋਂ ਵੱਧ ਬਹਾਦਰੀ ਵਾਲੀ ਲੜਾਈ ਮੰਨਿਆ ਜਾਂਦਾ ਹੈ, ਉਸ ਨੂੰ ਹੁਣ ਤੱਕ ਅਸੀਂ ਪਰਦੇ ਦੇ ਪਿੱਛੇ ਲੁਕਾਉਂਦੇ ਰਹੇ ਹਾਂ। ਉਸ ਬਾਰੇ ਕਦੇ ਵੀ ਸਿੱਖ ਇਤਿਹਾਸ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ, ਉਹਦੇ ਉੱਪਰ ਮਾਣ ਨਹੀਂ ਕੀਤਾ ਜਾਂਦਾ, ਕਿਉਂਕਿ ਜੇ ਅਸੀਂ ਉਸ ਨੂੰ ਮੰਨ ਲੈਂਦੇ ਤਾਂ ਇਹ ਵੀ ਮੰਨਣਾ ਪੈਣਾ ਸੀ ਕਿ ਉਹ ਜਿਹੜੇ ਫੌਜੀ ਲੜੇ ਸੀ, ਉਹ ਫੌਜੀ ਸਿੱਖ ਹੋਣ ਕਰਕੇ ਨਹੀਂ ਸੀ ਲੜੇ ਜਾਂ ਸਿੱਖ ਧਰਮ ਵਾਸਤੇ ਨਹੀਂ ਸੀ ਲੜੇ, ਉਹ ਅੰਗਰੇਜ਼ਾਂ ਦੀ ਫੌਜ ਵਿੱਚ ਸੀ ਤੇ ਅੰਗਰੇਜ਼ਾਂ ਦਾ ਉਹ ਕਿਲ੍ਹਾ ਸੰਭਾਲਣ ਦੇ ਵਾਸਤੇ ਉਹ ਲੜੇ ਸੀਗੇ, ਜਿਹੜੀ ਸਾਰਾਗੜ੍ਹੀ ਦੀ ਲੜਾਈ ਹੋਈ ਸੀ। ਹਾਂ, ਹੁਣ ਜਿਹੜੀ ਅਕਸ਼ੇ ਕੁਮਾਰ ਵੱਲੋਂ ਫਿਲਮ ਬਣਾਈ ਗਈ ਹੈ, ਉਸ ਦੇ ਵਿੱਚ ਜ਼ਰੂਰ ਉਸ ਨੂੰ ਦੇਸ਼ ਭਗਤੀ ਦਾ ਰੰਗ ਦਿੱਤਾ ਗਿਆ ਹੈ, ਅੰਗਰੇਜ਼ਾਂ ਨਾਲ ਲੜਾਈ ਦਿਖਾਈ ਗਈ ਹੈ, ਬਟ ਇਤਿਹਾਸ ਦੇ ਵਿੱਚ ਜੋ ਸੱਚਾਈ ਹੈ, ਜੋ ਲਿਖਿਆ ਹੋਇਆ ਹੈ, ਉਸ ਨੂੰ ਆਪਾਂ ਝੁਠਲਾ ਤਾਂ ਨਹੀਂ ਸਕਦੇ।
ਸੋ ਕੀ ਉਹ ਸਾਡਾ ਜਿਹੜਾ ਸਿਰਜਿਆ ਹੋਇਆ ਬਿਰਤਾਂਤ ਹੈ ਉਹਦੇ ਵਿੱਚ ਫਿੱਟ ਨਹੀਂ ਬੈਠਦਾ, ਤਾਂ ਅਸੀਂ ਇਤਿਹਾਸ ਦੀਆਂ ਐਡੀਆਂ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਭੁੱਲ ਜਾਂਦੇ ਹਾਂ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਤੱਕ ਨਹੀਂ, ਉਹਨਾਂ ਦਾ ਜ਼ਿਕਰ ਤੱਕ ਨਹੀਂ ਕਦੀ ਅਸੀਂ ਕਰਦੇ। ਇਕੱਲਾ ਇੱਥੇ ਤੱਕ ਹੀ ਸੀਮਤ ਨਹੀਂ ਹੈ। ਜੇ ਤੁਸੀਂ ਇਹਦੇ ਬਾਅਦ ਵੰਡ ਦੀ ਗੱਲ ਕਰੋ, ਦੇਸ਼ ਦਾ ਬਟਵਾਰਾ ਹੋਇਆ, ਉਹਦੇ ਵਿੱਚ ਨਹਿਰੂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਤੁਹਾਨੂੰ ਅਲੱਗ ਰਾਜ ਦੇਵਾਂਗੇ, ਇੱਕ ਅਲੱਗ ਦੇਸ਼ ਬਣਾਵਾਂਗੇ। ਉਹ ਵੰਡ ਤਾਂ ਅੰਗਰੇਜ਼ਾਂ ਨੇ ਭਾਰਤ ਤੇ ਪਾਕਿਸਤਾਨ ਦੀ ਕੀਤੀ ਸੀ, ਤੇ ਫਿਰ ਅਸੀਂ ਜਿਹੜਾ ਭਰੋਸਾ ਹੈ ਉਹ ਨਹਿਰੂ ਤੋਂ ਕਿਉਂ ਲੈਂਦੇ ਰਹੇ? ਅਸੀਂ ਉਸੇ ਟਾਈਮ ਅੰਗਰੇਜ਼ਾਂ ਤੋਂ ਆਪਣਾ ਅਲੱਗ ਰਾਜ ਕਿਉਂ ਨਹੀਂ ਮੰਗਿਆ ਜਾਂ ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਇਸ ਬਾਰੇ ਵੀ ਇਤਿਹਾਸ ਦੇ ਵਿੱਚ ਕੀ ਕੀ ਲਿਖਿਆ ਹੈ ਉਸ ਗੱਲ ਦਾ ਅਸੀਂ ਜ਼ਿਕਰ ਨਹੀਂ ਕਰਦੇ। ਅਸੀਂ ਸਿਰਫ ਸਾਡੇ ਨਾਲ ਧੋਖਾ ਹੋਇਆ ਉਸ ਦੀ ਸ਼ੁਰੂਆਤ ਹੀ ਇੱਥੋਂ ਕਰਦੇ ਹਾਂ। ਫਿਰ ਅੱਗੇ ਪੰਜਾਬੀ ਸੂਬਾ ਹੋਵੇ, ਚੰਡੀਗੜ੍ਹ ਹੋਵੇ, syl ਹੋਵੇ, ਹਰ ਇੱਕ ਚੀਜ਼ ਦਾ ਤੁਸੀਂ ਜਦੋਂ ਜਦੋਂ ਵੀ ਜ਼ਿਕਰ ਕਰਦੇ ਹੋ ਉਹਦੇ ਵਿੱਚ ਸਿੱਖ ਪੋਲੀਟੀਸ਼ੀਅਨ, ਸਿੱਖ ਆਗੂ, ਸਿੱਖ ਨੇਤਾ, ਉਹਨਾਂ ਨੇ ਵੀ ਬਰਾਬਰ ਦਾ ਰੋਲ ਅਦਾ ਕੀਤਾ ਹੈ। ਜੇ ਉਹਨਾਂ ਨੇ ਬਰਾਬਰ ਦਾ ਰੋਲ ਅਦਾ ਨਾ ਕੀਤਾ ਤਾਂ ਇਹ ਸਾਰਾ ਕੁਝ ਕਦੇ ਵੀ ਨਹੀਂ ਸੀ ਵਾਪਰਨਾ, ਕਦੇ ਵੀ ਨਹੀਂ ਸੀ ਘਟਣਾ। ਇਸ ਗੱਲ ਨੂੰ ਅਸੀਂ ਕਦੇ ਵੀ ਨਾ ਪੜ੍ਹਾਉਂਦੇ ਹਾਂ, ਨਾ ਇਹਦਾ ਜ਼ਿਕਰ ਕਰਦੇ ਹਾਂ। ਅਸੀਂ ਸਿਰਫ ਔਰ ਸਿਰਫ ਕਾਂਗਰਸ ਜਾਂ ਕੇਂਦਰ ਜਾਂ ਹੁਣ ਭਾਜਪਾ, ਇਹਨਾਂ ਦੇ ਉੱਤੇ ਹੀ ਦੋਸ਼ ਮੜ੍ਹਦੇ ਰਹਿੰਦੇ ਹਾਂ ਕਿ ਜਿਵੇਂ ਇਹਨਾਂ ਨੇ ਇਕੱਲਿਆਂ ਨੇ ਹੀ ਸਾਰਾ ਕੁਝ ਕੀਤਾ ਹੋਵੇ, ਉਹਦੇ ਵਿੱਚ ਸਾਡਾ ਆਪਣਾ ਕੋਈ ਰੋਲ ਨਹੀਂ ਰਿਹਾ ਹੋਵੇ। ਸਾਡਾ ਆਪਣੇ ਜਿਹੜੇ ਆਗੂ ਸੀ ਉਸ ਸਮੇਂ ਦੇ, ਸਿੱਖ ਆਗੂ ਸੀ, ਪੰਜਾਬੀ ਆਗੂ ਸੀ, ਉਹਨਾਂ ਦਾ ਕੋਈ ਰੋਲ ਨਹੀਂ ਸੀ। ਸਿਰਫ ਤੇ ਸਿਰਫ ਇੱਕ ਤਰਫਾ ਕੇਂਦਰ ਹੀ ਸਭ ਕੁਝ ਕਰੀ ਜਾ ਰਿਹਾ ਸੀ। ਅਸੀਂ ਇਸ ਤਰ੍ਹਾਂ ਦਾ ਵਰਤਾਂਤ ਘੜਨ ਦੀ ਕੋਸ਼ਿਸ਼ ਕਰਦੇ। ਇੱਥੋਂ ਤੱਕ ਕਿ ਜਦੋਂ ਖਾਲਿਸਤਾਨ ਦੀ ਗੱਲ ਵੀ ਕੀਤੀ ਜਾਂਦੀ ਹੈ, ਉਸ ਦਾ ਵੀ ਕੀ ਨਕਸ਼ਾ ਹੈ, ਕਿਹੜਾ ਹਿੱਸਾ ਹੈ ਜਿੱਥੇ ਖਾਲਿਸਤਾਨ ਬਣੇਗਾ? ਕੀ ਉਹ ਮੌਜੂਦਾ ਪੰਜਾਬ ਹੈ, ਸਿਰਫ ਉਸ ਨੂੰ ਖਾਲਿਸਤਾਨ ਬਣਾ ਲਿਆ ਜਾਵੇਗਾ, ਜਾਂ ਜਿਹੜਾ ਅਣਵੰਡਿਆ ਪੰਜਾਬ ਸੀ ਆਜ਼ਾਦੀ ਤੋਂ ਬਾਅਦ ਵਾਲਾ ਉਹ ਖਾਲਿਸਤਾਨ ਬਣੇਗਾ ਜਿਹਦੇ ਵਿੱਚ haryana, ਹਿਮਾਚਲ ਸ਼ਾਮਲ ਨੇ, ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਉਹ ਰਾਜ ਸੀ ਉਸ ਨੂੰ ਖਾਲਿਸਤਾਨ ਬਣਾਵਾਂਗੇ। ਜੇ ਉਹਦੀ ਗੱਲ ਕਰਦੇ ਹੋ ਤਾਂ ਉਹਦੇ ਵਿੱਚ ਮੌਜੂਦਾ ਪੰਜਾਬ ਦਾ ਅੱਸੀ ਪਰਸੈਂਟ ਹਿੱਸਾ ਤਾਂ ਸ਼ਾਮਿਲ ਹੀ ਨਹੀਂ ਸੀ। ਉਹ ਸਾਰਾ ਤਾਂ ਜਿਨ੍ਹਾਂ ਰਾਜਿਆਂ ਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਉਹਨਾਂ ਦਾ ਰਾਜ ਸੀ, ਉਹਨਾਂ ਦੀਆਂ ਰਿਆਸਤਾਂ ਸੀ। ਜਿਹੜਾ ਮੌਜੂਦਾ ਪੰਜਾਬ ਹੈ ਉਹ ਪੈਪਸੂ ਨੂੰ ਰਲਾ ਕੇ ਬਣਾਇਆ ਗਿਆ ਹੈ, ਲੇਕਿਨ ਅਸੀਂ ਪੈਪਸੂ ਦਾ ਕਦੇ ਵੀ ਇਤਿਹਾਸ ਦੇ ਵਿੱਚ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਂਦੇ ਹਾਂ ਉਹਦਾ ਜ਼ਿਕਰ ਹੀ ਨਹੀਂ ਕਰਦੇ। ਅੱਜ ਤੁਸੀਂ ਕਿਸੇ ਵੀ ਨੌਜਵਾਨ ਨੂੰ ਪੁੱਛ ਕੇ ਦੇਖ ਲਓ ਕਿ ਪੈਪਸੂ ਕੀ ਚੀਜ਼ ਹੈ, ਉਹਨਾਂ ਨੂੰ ਨਹੀਂ ਪਤਾ ਹੋਵੇਗਾ। ਜਦ ਕਿ ਸਤਲੁਜ ਤੋਂ ਇੱਧਰਲਾ ਸਾਰਾ ਪਾਸਾ ਜਿਹੜਾ ਮੌਜੂਦਾ ਪੰਜਾਬ ਹੈ ਜਾਂ haryana ਹੈ, ਇਹ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਪਾਰਟ ਹੀ ਨਹੀਂ ਸੀ। ਸੋ ਫਿਰ ਜੇ ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ, ਉਹ ਤਾਂ ਪਾਕਿਸਤਾਨ ਵਾਲਾ ਪੰਜਾਬ ਹੈ ਤੇ ਲੜਾਈ ਉੱਥੇ ਲੜੋ, ਇਸ ਪੰਜਾਬ ਦੇ ਵਿੱਚ ਕਿਉਂ ਲੜੀ ਜਾ ਰਹੀ ਹੈ? ਇਹਦਾ ਵੀ ਕਿਸੇ ਕੋਲ ਕੋਈ ਜਵਾਬ ਨਹੀਂ ਹੈ।
ਜੋ ਅਸੀਂ ਬਾਰ-ਬਾਰ ਧੱਕੇ ਦਾ ਨਰੇਟਿਵ ਬੁਣਦੇ ਹਾਂ, ਇਹ ਨਹੀਂ ਕਹਿੰਦੇ ਕਿ ਜਿਹੜਾ ਚੰਡੀਗੜ੍ਹ ਹੈ ਉਹ ਸਾਨੂੰ ਮਿਲਣਾ ਚਾਹੀਦਾ ਸੀ, ਨਹੀਂ ਮਿਲਿਆ। ਇਹ ਕਿਤੇ ਵੀ ਗੱਲ ਨਹੀਂ ਹੁੰਦੀ ਕਿ ਜਿਹੜਾ ਪਾਣੀਆਂ ਦਾ ਮੁੱਦਾ ਹੈ ਉਹ ਸਹੀ ਨਹੀਂ ਹੈ, ਲੇਕਿਨ ਗੱਲ ਇਹ ਕਰਨ ਵਾਲੀ ਬਣਦੀ ਹੈ ਕਿ ਉਹ ਆਪਣੇ ਆਪ ਹੀ ਐਡੇ ਵੱਡੇ ਮੁੱਦੇ ਨਹੀਂ ਬਣੇ। ਉਹਨਾਂ ਦੇ ਵਿੱਚ ਜੇ ਰੋਲ ਹੈ ਉਹ ਸਾਡੇ ਆਗੂਆਂ ਦਾ ਵੀ ਓਨਾ ਹੀ ਹੈ ਜਿੰਨਾ ਕੇਂਦਰ ਦਾ। ਅਸੀਂ ਸੱਤਾ ਦੇ ਲਈ ਸਮਝੌਤੇ ਕਰਦੇ ਰਹੇ ਹਾਂ। ਹੁਣ ਤੱਕ ਜੋ ਕੁਛ ਵੀ ਹਾਲਾਤ ਵਾਪਰੇ ਨੇ, ਪੰਜਾਬ ਜਿੱਥੇ ਵੀ ਆ ਕੇ ਖੜ੍ਹਾ ਹੋਇਆ ਹੈ, ਉਹਦੇ ਵਿੱਚ ਸਾਡੇ ਆਗੂਆਂ ਦਾ ਬਰਾਬਰ ਦਾ ਹਿੱਸਾ ਹੈ, ਜਿਹੜੇ ਹੁਣ ਉਂਗਲਾਂ ਦੂਜੇ ਪਾਸੇ ਕਰਦੇ। ਅੱਜ ਕੱਲ੍ਹ ਇੱਕ ਹੋਰ ਬਹੁਤ ਵੱਡਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਜੀ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਖਾ ਗਏ, ਦਿੱਲੀ ਵਾਲਿਆਂ ਨੇ ਪੰਜਾਬ ਬਰਬਾਦ ਕਰ ਦਿੱਤਾ, ਪੰਜਾਬ ਕਦੇ ਵੀ ਦਿੱਲੀ ਦੀ ਹਕੂਮਤ ਨੂੰ ਬਰਦਾਸ਼ਤ ਨਹੀਂ ਕਰੇਗਾ। ਲੇਕਿਨ ਤਿੰਨ ਸਾਲ ਪਹਿਲਾਂ ਤੱਕ, ਦੋ ਹਜ਼ਾਰ ਬਾਈ ਤੱਕ, ਜੇ ਤੁਹਾਡੀ ਹੀ ਸਾਰੀ ਗੱਲ ਮੰਨ ਲਈਏ ਤਾਂ ਪੰਜਾਬ ਉੱਤੇ ਪੰਜਾਬ ਦੇ ਪੁੱਤਰਾਂ ਦਾ ਹੀ ਰਾਜ ਸੀ। ਜਿਹੜੇ ਪੰਜਾਬ ਦੇ ਸ਼ੁਭ ਚਿੰਤਕ ਸੀ, ਪੰਜਾਬੀ ਸੀ, ਉਹੀ ਰਾਜੇ ਸੀ, ਉਹੀ ਮਿਨਿਸਟਰ ਸੀ, ਉਹੀ ਮੁੱਖ ਮੰਤਰੀ ਸੀ, ਉਹੀ ਫੈਸਲੇ ਲੈਂਦੇ ਸੀ। ਦਿੱਲੀ ਦਾ ਤਾਂ ਨਾਮ ਨਿਸ਼ਾਨ ਕਿਤੇ ਵੀ ਨਹੀਂ ਸੀ। ਤੇ ਫਿਰ ਪੰਜਾਬ ਦੇ ਹਾਲਾਤ ਇੰਨੇ ਬੁਰੇ ਕਿਵੇਂ ਬਣੇ? ਕਿਵੇਂ ਸਾਡੇ ਉੱਤੇ ਢਾਈ ਤਿੰਨ ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ? ਉਹ ਪੈਸੇ ਕੌਣ ਖਾ ਗਿਆ? ਕਿਹਨੇ ਖਰਚੇ, ਕਿਹਨੇ ਵਰਤੇ? ਜਿਹੜੇ ਪਾਣੀਆਂ ਦਾ ਨੁਕਸਾਨ ਉਦੋਂ ਤੱਕ ਹੋ ਗਿਆ ਸੀ ਉਹ ਫਿਰ ਕਿਹਨੇ ਕੀਤਾ? ਉਹਦੇ ਵਿੱਚ ਤਾਂ ਦਿੱਲੀ ਵਾਲਿਆਂ ਦਾ ਕਿਤੇ ਨਾਮ ਨਿਸ਼ਾਨ ਨਹੀਂ ਸੀ। ਤੇ ਫਿਰ ਬਰਬਾਦ ਪੰਜਾਬ ਪੰਜਾਬੀਆਂ ਨੇ ਕੀਤਾ ਜਾਂ ਕਿਸੇ ਹੋਰ ਨੇ ਕੀਤਾ? ਅਸੀਂ ਦੋਸ਼ ਕਿਸੇ ਹੋਰ ਤੇ ਕਿਉਂ ਲਗਾ ਦਿੰਦੇ ਹਾਂ? ਕੀ ਇਹ ਕਾਰਨ ਇਸ ਦਾ ਇਹ ਹੈ ਕਿ ਅਸੀਂ ਜਾਣ ਬੁੱਝ ਕੇ ਆਪਣਾ ਇਤਿਹਾਸ ਦਾ ਅੱਧੇ ਤੋਂ ਵੱਧ ਹਿੱਸਾ ਲੁਕੋਇਆ ਹੋਇਆ ਹੈ, ਉਸ ਤੇ ਪਰਦਾ ਪਾਇਆ ਹੋਇਆ ਹੈ, ਕਿਉਂਕਿ ਉਹ ਸਾਡਾ ਜਿਹੜਾ ਅੱਜ ਕੱਲ੍ਹ ਦਾ ਜਾਂ ਪਿਛਲੇ ਕਈ ਸਾਲਾਂ ਦਾ ਅਸੀਂ ਨਰੇਟਿਵ ਬਣਿਆ ਹੋਇਆ ਹੈ ਕਿ ਪੰਜਾਬੀ ਕੌਣ ਹੁੰਦੇ ਨੇ, ਸਿੱਖ ਕੌਣ ਹੁੰਦੇ ਨੇ, ਜੋ ਅਸੀਂ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਉਸ ਨਰੇਟਿਵ ਦੇ ਨਾਲ ਉਹ ਇਤਿਹਾਸ ਸੂਟ ਨਹੀਂ ਕਰਦਾ, ਮੇਲ ਨਹੀਂ ਖਾਂਦਾ। ਇਸ ਕਰਕੇ ਅਸੀਂ ਸੌਖਾ ਰਾਹ ਲੱਭਿਆ ਕਿ ਉਸ ਨੂੰ ਸਾਰੇ ਨੂੰ ਅਸੀਂ ਕਾਰਪੇਟ ਦੇ ਨੀਚੇ ਲੁਕੋ ਦਿੱਤਾ ਕਿ ਉਹਦੀ ਗੱਲ ਹੀ ਨਾ ਕਰੋ, ਉਹਦਾ ਜ਼ਿਕਰ ਹੀ ਨਾ ਕਰੋ। ਜ਼ਿਕਰ ਨਹੀਂ ਕਰੋਗੇ ਤਾਂ ਉਹ ਇਤਿਹਾਸ ਖਤਮ ਹੋ ਜਾਏਗਾ। ਅਜਿਹਾ ਹੁੰਦਾ ਨਹੀਂ। ਕਿ ਸ਼ਾਇਦ ਇਸੇ ਕਰਕੇ ਅਸੀਂ ਹੁਣ ਫਿਲਮਾਂ ਬਣਾਉਣ ਦੇ ਉੱਤੇ ਰੋਕ ਲਾ ਰਹੇ ਹਾਂ, ਤਾਂ ਕਿ ਜੇ ਕੋਈ ਨਾ ਕੋਈ ਰਿਸਰਚ ਕਰਕੇ ਵਾਕਿਆ ਹੀ ਇਤਿਹਾਸ ਉੱਤੇ ਚੰਗੀ ਫਿਲਮ ਬਣਾਏਗਾ ਤਾਂ ਉਹ ਸਾਰੇ ਪੱਖ ਖੁੱਲ੍ਹ ਕੇ ਬਾਹਰ ਆ ਜਾਣਗੇ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਸਾਡਾ ਵਾਕਿਆ ਹੀ ਇਤਿਹਾਸ ਕੀ ਸੀ। ਉਸ ਨੂੰ ਲੁਕਾਉਣ ਦੇ ਲਈ ਅਸੀਂ ਇਹ ਕਹਿ ਰਹੇ ਹਾਂ ਕਿ ਜੀ ਸਿੱਖਾਂ ਦੇ ਯੋਧਿਆਂ ਬਾਰੇ ਵੀ ਕੋਈ ਫਿਲਮ ਨਹੀਂ ਬਣਾਏਗਾ। ਪਹਿਲਾਂ ਗੁਰੂਆਂ ਬਾਰੇ ਜਦੋਂ ਅਸੀਂ ਇਹ ਕਹਿੰਦੇ ਸੀ ਤਾਂ ਸਾਰੇ ਇਸ ਗੱਲ ਨੂੰ ਐਗਰੀ ਕਰਦੇ ਨੇ ਕਿ ਵਾਕਿਆ ਹੀ ਕਿਸੇ ਵੀ ਗੁਰੂ ਦੇ ਧਰਮ, ਗੁਰੂ ਦੇ ਜੀਵਨ ਬਾਰੇ ਫਿਲਮ ਬਣਾਉਣੀ ਜਾਂ ਗੁਰੂ ਨੂੰ ਪੇਸ਼ ਕਰਨਾ ਪਰਦੇ ਦੇ ਉੱਤੇ ਉਚਿਤ ਨਹੀਂ ਹੈ, ਤਾਂ ਕਿਸੇ ਨੇ ਵੀ ਇਸ ਗੱਲ ਦੇ ਉੱਤੇ ਇਤਰਾਜ਼ ਨਹੀਂ ਜ਼ਾਹਿਰ ਕੀਤਾ। ਲੇਕਿਨ ਹੁਣ ਤੁਸੀਂ ਉਸ ਨੂੰ ਅੱਗੇ ਵਧਦੇ ਵਧਦੇ ਸਿੱਖ ਕਿਰਦਾਰਾਂ ਦੇ ਉੱਤੇ ਹੀ ਆ ਗਏ ਜੀ ਕਿ ਕੋਈ ਕਿਰਦਾਰ ਜਿਹੜਾ ਪਲੇ ਕਰੇਗਾ ਉਹਦੀ ਦਾੜ੍ਹੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹਦੀਆਂ ਮੁੱਛਾਂ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ। ਕੀ ਇਹ ਲਾਜ਼ਮੀ ਹੈ?
ਕੀ ਇਹ ਜ਼ਰੂਰੀ ਹੈ ਕਿ ਇਹਦੇ ਨਾਲ ਸਿੱਖਾਂ ਦਾ ਕੁਝ ਨੁਕਸਾਨ ਹੋ ਰਿਹਾ ਹੈ, ਜਾਂ ਅਸੀਂ ਇਸ ਗੱਲ ਤੋਂ ਡਰ ਰਹੇ ਹਾਂ ਕਿ ਸਾਡਾ ਉਹ ਲੁਕੋਇਆ ਹੋਇਆ ਇਤਿਹਾਸ ਜਿਹੜਾ ਹੈ ਉਹ ਬਾਹਰ ਆ ਜਾਏਗਾ? ਜਿਹੜਾ ਅੱਜ ਦਾ ਦੌਰ ਹੈ ਜਿਸ ਦੇ ਵਿੱਚ ਪੰਜਾਬੀ ਨੌਜਵਾਨ ਪਹੁੰਚੇ ਹੋਏ ਨੇ, ਚਾਹੇ ਉਹ ਨਸ਼ਿਆਂ ਦਾ ਦੌਰ ਹੈ, ਚਾਹੇ ਉਹ ਬਦਮਾਸ਼ੀਆਂ ਦਾ ਦੌਰ ਹੈ, ਉਸ ਨੂੰ ਅਸੀਂ ਬਹੁਤ ਵਾਰ ਸਿਰਫ ਪੰਜਾਬੀ ਗਾਣਿਆਂ ਦੇ ਉੱਤੇ ਹੀ ਸਾਰੇ ਇਲਜ਼ਾਮ ਟਿਕਾ ਦਿੰਦੇ ਹਾਂ ਕਿ ਗਾਣਿਆਂ ਕਰਕੇ ਇਹ ਸਭ ਕੁਝ ਹੋਇਆ। ਲੇਕਿਨ ਗਾਣਿਆਂ ਨਾਲੋਂ ਜਿਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਪੇਸ਼ ਕੀਤਾ ਹੈ, ਉਸ ਦਾ ਵੀ ਬਹੁਤ ਵੱਡਾ ਹੱਥ ਜਿੰਨਾ ਅੱਜ ਸਾਡੇ ਹਾਲਾਤ ਹੋਏ ਨੇ ਉਹਦੇ ਵਿੱਚ ਹੈ। ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਸਿੱਖ ਬਹਾਦਰ ਕੌਮ ਹੈ, ਉਹ ਸੱਚਾਈ ਹੈ, ਉਸ ਨੂੰ ਝੁਠਲਾਇਆ ਨਹੀਂ ਜਾ ਸਕਦਾ। ਲੇਕਿਨ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਸਿੱਖ ਹੀ ਸਿਰਫ ਬਹਾਦਰ ਕੌਮ ਨੇ, ਬਾਕੀ ਸਾਰੇ ਦਬੇ ਕੁਚਲੇ ਨੇ, ਤਾਂ ਉਹ ਇੱਕ ਗਲਤ ਪਾਸਾ ਜਿਹੜਾ ਹੈ ਅਸੀਂ ਪੇਸ਼ ਕਰ ਰਹੇ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਅਹਿਮ ਯੋਗਦਾਨ ਹੈ, ਤਾਂ ਉਹ ਸੱਚਾਈ ਹੈ, ਉਹਨੂੰ ਕੋਈ ਝੁਠਲਾ ਨਹੀਂ ਸਕਦਾ, ਉਹ ਇਤਿਹਾਸ ਹੈ। ਲੇਕਿਨ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਆਜ਼ਾਦੀ ਸਿਰਫ ਸਿੱਖਾਂ ਨੇ ਲੈ ਕੇ ਦਿੱਤੀ, ਬਾਕੀ ਸਾਰੇ ਜਿਹੜੇ ਨੇ ਉਹ ਐਵੇਂ ਹੀ ਫਿਰਦੇ ਰਹੇ, ਉਹ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ, ਉਹ ਬੰਗਾਲ, ਉਹ ਉੱਤਰ ਪ੍ਰਦੇਸ਼, ਉਹ ਕਰਨਾਟਕਾ, ਉਹ ਸਾਰੇ ਐਵੇਂ ਹੀ ਮੁਫਤ ਦੇ ਵਿੱਚ ਹੀ ਤੁਰੇ ਫਿਰਦੇ ਰਹੇ, ਉਹਨਾਂ ਦਾ ਕੋਈ ਰੋਲ ਨਹੀਂ ਸੀ, ਤਾਂ ਉਹ ਗਲਤ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਐਮਰਜੈਂਸੀ ਦੇ ਖਿਲਾਫ ਲੜਾਈ ਸਿਰਫ ਅਕਾਲੀਆਂ ਨੇ ਲੜੀ ਜਾਂ ਸਿਰਫ ਸਿੱਖਾਂ ਨੇ ਲੜੀ, ਬਾਕੀ ਜੋ ਦੇਸ਼ ਸੀ ਉਹ ਆਰਾਮ ਨਾਲ ਬੈਠਾ ਸੀ, ਉਹਨਾਂ ਨੂੰ ਕੋਈ ਫਿਕਰ ਹੀ ਨਹੀਂ ਸੀ, ਉਹ ਗਲਤ ਹੈ, ਉਹ ਇਤਿਹਾਸ ਸਹੀ ਨਹੀਂ ਹੈ। ਹਾਂ, ਅਕਾਲੀਆਂ ਦਾ ਜਾਂ ਸਿੱਖਾਂ ਦਾ ਐਮਰਜੈਂਸੀ ਖਿਲਾਫ ਮੋਰਚੇ ਲਾਉਣ ਦੇ ਵਿੱਚ ਅਹਿਮ ਯੋਗਦਾਨ ਸੀ, ਇਹ ਸੱਚਾਈ ਹੈ। ਸੋ ਜਦੋਂ ਅਸੀਂ ਪੇਸ਼ ਜਿਹੜਾ ਸੱਚਾਈ ਨੂੰ ਕਿਸੇ ਇਸ ਤਰੀਕੇ ਨਾਲ ਕਰਦੇ ਹਾਂ ਕਿ ਅਸੀਂ ਹੀ ਅਸੀਂ ਹਾਂ, ਬਾਕੀ ਕੋਈ ਵੀ ਨਹੀਂ ਹੈ, ਉਦੋਂ ਇਹ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਉਦੋਂ ਸਾਡੇ ਨੌਜਵਾਨਾਂ ਦੇ ਜ਼ਿਹਨ ਦੇ ਵਿੱਚ ਇੱਕ ਘੈਂਟਪੁਣਾ ਵੜ ਜਾਂਦਾ ਹੈ, ਜਿਸ ਦਾ ਦੋਸ਼ ਸਿਰਫ ਗਾਣਿਆਂ ਤੇ ਨਹੀਂ ਲਗਾਇਆ ਜਾ ਸਕਦਾ। ਉਹ ਸਾਡਾ ਜਿਵੇਂ ਅਸੀਂ ਆਪਣੇ ਆਪ ਨੂੰ, ਆਪਣੀ ਕੌਮ ਨੂੰ ਪੇਸ਼ ਕਰ ਰਹੇ ਹਾਂ, ਉਸ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਉਹ ਸਾਰੇ ਸਮਾਜਿਕ ਵਰਤਾਵੇ ਦੇ ਉੱਤੇ ਹੈ, ਉਹ ਸਾਡੇ ਬਿਹੇਵੀਅਰ ਦੇ ਉੱਤੇ ਹੈ, ਜਿਸ ਦੌਰ ਦੇ ਵਿੱਚ ਹੁਣ ਅਸੀਂ ਪਹੁੰਚ ਚੁੱਕੇ। ਜੋ ਇਸ ਨੂੰ ਠੀਕ ਕਰਨਾ ਹੈ, ਜੇ ਇਸ ਨੂੰ ਸੁਧਾਰਨਾ ਹੈ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਟੋਟੈਲਿਟੀ ਦੇ ਵਿੱਚ ਪੜ੍ਹਾਉਣਾ ਪਏਗਾ, ਜਿਵੇਂ ਜਿਵੇਂ ਕਿ ਉਹ ਸਾਰਾ ਕੁਝ ਵਾਪਰਿਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹਦੇ ਵਿੱਚੋਂ ਕੁਝ ਚੀਜ਼ਾਂ ਚੁਣ ਕੇ ਸਿਰਫ ਉਹੀ ਅਸੀਂ ਦਿਖਾਵਾਂਗੇ ਕਿ ਇਹ ਸਾਡਾ ਇਤਿਹਾਸ ਹੈ, ਬਾਕੀ ਸਾਰੇ ਨੂੰ ਅਸੀਂ ਭੁਲਾ ਦੇਵਾਂਗੇ। ਜੇ ਕੌਮਾਂ ਦੇ ਵਿੱਚ ਬਹਾਦਰ ਹੁੰਦੇ ਨੇ ਤਾਂ ਡਰਪੋਕ ਵੀ ਹੁੰਦੇ ਨੇ। ਜੇ ਤੁਹਾਡਾ ਮਾਣ ਮੱਤਾ ਇਤਿਹਾਸ ਹੈ ਤਾਂ ਉਹਦੇ ਵਿੱਚ ਕੁਝ ਨਾ ਕੁਝ ਅਜਿਹੀਆਂ ਘਟਨਾਵਾਂ ਵੀ ਹੋਣਗੀਆਂ ਜਿਹਦੇ ਉੱਤੇ ਤੁਹਾਡਾ ਸਿਰ ਸ਼ਰਮ ਦੇ ਨਾਲ ਝੁਕਦਾ ਹੋਵੇਗਾ। ਇਹੀ ਸਮਾਜ ਦਾ ਇੱਕ ਸੱਚਾ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਤੀਬਿੰਬ ਹੈ। ਹਰ ਤਰ੍ਹਾਂ ਦੀ ਚੀਜ਼, ਹਰ ਤਰ੍ਹਾਂ ਦੇ ਲੋਕ, ਹਰ ਤਰ੍ਹਾਂ ਦੇ ਕਿਰਦਾਰ ਤੁਹਾਡੇ ਸਮਾਜ ਦਾ ਇੱਕ ਹਿੱਸਾ ਹੁੰਦੇ ਨੇ। ਤੁਸੀਂ ਉਸ ਤੋਂ ਸਿਰਫ ਚੰਗੀ ਚੰਗੀ ਚੀਜ਼ ਚੁਣ ਕੇ ਉਸ ਨੂੰ ਹੀ ਪੇਸ਼ ਕਰਦੇ ਰਹੋ, ਉਹ ਕੋਈ ਬਹੁਤਾ ਚੰਗਾ ਹੈਲਦੀ ਸਾਈਨ ਨਹੀਂ ਹੈ। ਸਮਾਜ ਉਹਦੇ ਨਾਲ ਮਾੜੇ ਪਾਸੇ ਨੂੰ ਹੀ ਤੁਰੇਗਾ, ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਹੋ ਰਿਹਾ ਹੈ।
ਅਸੀਂ ਹੀ ਬਹਾਦਰ ਹਾਂ, ਅਸੀਂ ਹੀ ਘੈਂਟ ਹਾਂ, ਸਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਇਹ ਸੱਚਾਈ ਜੋ ਅਸੀਂ ਬਣਾ ਕੇ ਦਿਖਾਈ ਹੈ ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ, ਉਸੇ ਉੱਤੇ ਉਹ ਅੱਜ ਕੱਲ੍ਹ ਚੱਲ ਰਹੇ। ਅਸੀਂ ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਹਰ ਕੌਮ ਦੇ ਵਿੱਚ ਬਹਾਦਰ ਹੁੰਦੇ ਨੇ। ਹਰ ਕੌਮ ਦੀਆਂ ਜੇ ਤੁਸੀਂ ਨਾਨੀਆਂ, ਦਾਦੀਆਂ ਜਾਂ ਉਹਨਾਂ ਦੇ ਬਜ਼ੁਰਗਾਂ ਤੋਂ, ਨਾਨੇ ਦਾਦਿਆਂ ਤੋਂ ਕਹਾਣੀਆਂ ਸੁਣੋ ਜੋ ਕਿ ਉਹ ਆਪਣੇ ਬੱਚਿਆਂ ਨੂੰ ਸੁਣਾਉਂਦੇ ਨੇ, ਉਸ ਦੇ ਵਿੱਚ ਉਹਨਾਂ ਦੀ ਕੌਮ ਦਾ ਕੋਈ ਨਾ ਕੋਈ ਬਹਾਦਰ ਜ਼ਰੂਰ ਹੁੰਦਾ ਹੈ ਜਿਸ ਦੇ ਕਿੱਸੇ ਉਹ ਆਪਣੇ ਬੱਚਿਆਂ ਨੂੰ ਸੁਣਾਉਂਦੇ। ਲੇਕਿਨ ਜੇ ਉਹ ਇਸ ਤਰੀਕੇ ਨਾਲ ਸੁਣਾਉਣ ਲੱਗ ਜਾਣ ਕਿ ਅਸੀਂ ਹੀ ਅਸੀਂ ਹਾਂ, ਸਾਡਾ ਹੀ ਕੌਮ ਜਿਹੜੀ ਹੈ ਉਹ ਬਹਾਦਰ ਹੈ, ਬਾਕੀ ਸਾਰੇ ਡਰਪੋਕ ਨੇ, ਬਾਕੀ ਸਾਰੇ ਦਬੇ ਕੁਚਲੇ ਨੇ, ਜੋ ਕੀਤਾ ਹੈ ਅਸੀਂ ਕੀਤਾ ਹੈ, ਤਾਂ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਵਿਰੋਧਾਭਾਸ ਨੇ ਉਹ ਸੁਸਾਇਟੀ ਦੇ ਵਿੱਚ, ਉਹ ਸਮਾਜ ਦੇ ਵਿੱਚ ਆ ਜਾਂਦੇ ਨੇ, ਜਿੱਥੇ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਧੱਕਾ ਬਰਦਾਸ਼ਤ ਨਹੀਂ ਕਰਦੇ, ਅਸੀਂ ਧੱਕਾ ਸਹਿੰਦੇ ਨਹੀਂ, ਤੇ ਦੂਜੇ ਪਾਸੇ ਤੁਹਾਨੂੰ ਇਹ ਵੀ ਕਹਿਣ ਲਈ ਮਜਬੂਰ ਹੁੰਦਾ ਹੋਣਾ ਪੈਂਦਾ ਹੈ ਕਿ ਸਾਡੇ ਨਾਲ ਤਾਂ ਅੱਜ ਤੱਕ ਧੱਕੇ ਹੀ ਹੁੰਦੇ ਆਏ ਨੇ, ਅਸੀਂ ਤਾਂ ਧੱਕੇ ਹੀ ਖਾਂਦੇ ਰਹੇ ਹਾਂ, ਸਾਡੇ ਨਾਲ ਹਮੇਸ਼ਾ ਲੋਕਾਂ ਨੇ ਸਾਜ਼ਿਸ਼ਾਂ ਹੀ ਕੀਤੀਆਂ ਨੇ, ਅਸੀਂ ਤਾਂ ਹਮੇਸ਼ਾ ਸਾਜ਼ਿਸ਼ਾਂ ਦਾ ਹੀ ਸਰਕਾ ਜਿਹੜਾ ਹੈ ਸ਼ਿਕਾਰ ਹੁੰਦੇ ਰਹੇ। ਇਹ ਵਿਰੋਧਾਭਾਸ ਤੇ ਅਸੀਂ ਉਦੋਂ ਪਹੁੰਚਦੇ ਹਾਂ ਜਦੋਂ ਅਸਲੀ ਇਤਿਹਾਸ, ਅਸਲੀ ਸੱਚਾਈ ਸਾਡੇ ਬੁਣੇ ਹੋਏ ਵਰਤਾਂਤ ਦੇ ਨਾਲ ਕਿਤੇ ਨਾ ਕਿਤੇ ਟਕਰਾਉਂਦੀ ਹੈ। ਉਸ ਟਕਰਾਹਟ ਦੇ ਵਿੱਚੋਂ ਫਿਰ ਅਜਿਹੇ ਭੁਲੇਖੇ ਪੈਦਾ ਹੁੰਦੇ ਨੇ ਕਿ ਕੋਈ ਵੀ ਆ ਕੇ ਸਾਨੂੰ ਬੇਵਕੂਫ ਬਣਾ ਜਾਂਦਾ ਹੈ, ਕੋਈ ਵੀ ਆ ਕੇ ਦੋ ਦਿਨਾਂ ਦੇ ਵਿੱਚ ਹੀ ਸਾਡਾ ਆਗੂ ਬਣ ਜਾਂਦਾ ਹੈ, ਕੋਈ ਵਰ੍ਹਿਆਂ ਦੇ ਇਤਿਹਾਸ ਨੂੰ ਝੂਠ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕਰਕੇ ਸਾਡਾ ਆਗੂ ਬਣ ਜਾਂਦਾ ਹੈ ਤੇ ਅਸੀਂ ਉਹਦੇ ਪਿੱਛੇ ਇਸ ਤਰ੍ਹਾਂ ਲੱਗ ਜਾਂਦੇ ਹਾਂ ਜਿਵੇਂ ਪਾਈਡ ਪਾਈਪਰ ਦੇ ਪਿੱਛੇ ਚੂਹੇ ਲੱਗੇ ਸੀ ਕਿ ਜਿੱਧਰ ਨੂੰ ਵੀ ਲੈ ਗਏ ਉੱਧਰ ਨੂੰ ਹੀ ਤੁਰ ਜਾਂਦੇ ਹਾਂ। ਸੋ ਲੋੜ ਹੈ ਇਸ ਇਤਿਹਾਸ ਨੂੰ ਸਮਝਣ ਦੀ, ਇਸ ਦੇ ਉੱਪਰ ਚਰਚਾ ਕਰਨ ਦੀ, ਸਹੀ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ, ਤਾਂ ਕਿ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੇ, ਆਉਣ ਵਾਲਾ ਸਮਾਜ ਹੈ, ਉਹ ਉਸ ਇਤਿਹਾਸ ਤੋਂ ਕੋਈ ਸੇਧ ਲੈ ਸਕੇ, ਉਹ ਆਪਣੇ ਆਚਰਣ ਨੂੰ, ਆਪਣੇ ਜੀਵਨ ਨੂੰ ਬਿਹਤਰ ਬਣਾ ਸਕਣ, ਨਾ ਕਿ ਕਿਸੇ ਇੱਕ ਪਾਸੜ ਇਤਿਹਾਸ ਨੂੰ ਸੁਣ ਸੁਣ ਕੇ ਹੀ ਕਿਸੇ ਗਲਤ ਦਿਸ਼ਾ ਦੇ ਵਿੱਚ ਚੱਲਦੇ ਜਾਣ, ਜਿਵੇਂ ਕਿ ਹੁਣ ਹੋ ਰਿਹਾ। ਸੋ ਉਮੀਦ ਕਰਦੇ ਹਾਂ ਤੁਸੀਂ ਚਰਚਾ ਦਾ ਹਿੱਸਾ ਜ਼ਰੂਰ ਬਣੋਗੇ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ, ਆਪਣੀਆਂ ਰਾਵਾਂ ਜਿਹੜੀਆਂ ਨੇ ਉਹ ਜ਼ਰੂਰ ਰੱਖੋਗੇ ਤੇ ਇਸ ਚਰਚਾ ਨੂੰ ਅੱਗੇ ਵਧਾਵੋਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।